ਮਾਲਵਿੰਦਰ ਸਿੰਘ ਮਾਲੀ ਨੇ ਇਹੋ ਜਿਹੀਆਂ ਕਿਹੜੀਆਂ ਗੱਲਾਂ ਕਹੀਆਂ ਹਿੰਦੂ ਦੇਵੀ ਦੇਵਤਿਆਂ ਦੇ ਖਿਲਾਫ ਕਿ ਉਹਨਾਂ ਦੇ ਖਿਲਾਫ ਇੱਕ ਪਰਚਾ ਦਰਜ ਹੋਇਆ? ਹਿੰਦੂ ਮਹਾਂ ਗਠਨ ਚਲਾਉਂਦਿਆਂ ਚਲਾਉਂਦਿਆਂ ਮਾਲਵਿੰਦਰ ਸਿੰਘ ਮਾਲੀ ਦੀਆਂ ਇਹੋ ਜਿਹੀਆਂ ਕਿਹੜੀਆਂ ਤੁਹਾਨੂੰ ਗੱਲਾਂ ਚੁੱਭੀਆਂ ਨੇ ਕਿ ਤੁਸੀਂ ਮਾਲਵਿੰਦਰ ਸਿੰਘ ਹੁਣ ਅੱਜ ਦੀ ਘੜੀ 'ਚ ਇਹ ਦੱਸ ਦਿਓ ਅੱਜ ਸਾਫ਼-ਸਾਫ਼ ਸ਼ਬਦਾਂ ਵਿੱਚ ਕਿ ਉਹਨਾਂ ਦੇ ਹੱਕ 'ਚ ਖੜੇ ਹੋ ਜਾਂ ਫਿਰ ਉਹਨਾਂ ਦਾ ਵਿਰੋਧ ਕਰ ਰਹੇ ਹੋ?
ਤਾਂ ਉਹਨੇ ਇੱਕ ਹਿੰਦੂ ਧਰਮ ਦੀ ਕਿਤੇ ਬੇਅਦਬੀ ਨਹੀਂ ਕੀਤੀ। ਉਹਨੇ ਜਿਹੜੀ ਬੇਅਦਬੀ ਕਰਤੀ, ਜਿਹੜਾ ਮਨ ਦੁਖਾਤਾ ਜਿਹਨੂੰ ਕਹਿ ਦਈਏ, ਇਹ ਜਿਹੜਾ ਅਮਿਤ ਜੈਨ ਸਾਡੇ ਮਤਲਬ ਇੱਕ ਹਿੰਦੂ ਭਰਾ ਉਹ ਕਹਿੰਦੇ ਆਪਣੇ ਆਪ ਨੂੰ, ਉਹਨਾਂ ਨੇ ਦੱਸਿਆ ਸਾਡੇ ਭਰਾ ਨੇ ਕਿ ਉਹਦੀਆਂ ਧਾਰਮਿਕ ਭਾਵਨਾਵਾਂ ਆਹਤ ਹੋਈਆਂ। ਕੀ ਸਾਡੇ ਇੱਕ ਹਿੰਦੂ ਭਰਾ ਦਾ ਆਪਦੇ ਹਿੰਦੂ ਸੰਗਠਨਾਂ ਨਾਲ ਜਾਂ ਆਪਦੇ ਹਿੰਦੂ ਵੀਰਾਂ ਦੇ ਨਾਲ ਸੰਪਰਕ ਕਰਨਾ ਨਹੀਂ ਬਣਦਾ ਸੀ ਵੀ ਯਾਰ ਤੁਸੀਂ ਕਿੱਥੇ ਸੁੱਤੇ ਪਏ ਹੋ, ਸਾਡੇ ਧਰਮ ਦੀ ਬੇਅਦਬੀ ਕਰੀ ਜਾਂਦਾ ਬੰਦਾ ਤੇ ਤੁਸੀਂ ਲੈ ਕੇ ਜਥੇਦਾਰੀਆਂ ਪ੍ਰਧਾਨਗੀਆਂ ਬੈਠੇ ਹੋ, ਤੁਹਾਡੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ? ਹਿੰਦੂ ਵੀਰਾਂ ਨੇ ਉਹਨਾਂ ਨੂੰ ਬਹੁਤ ਫੋਨ ਕੀਤਾ ਵੀ ਯਾਰ ਸਾਨੂੰ ਵੀ ਦੱਸ, ਅਸੀਂ ਵੀ ਕਾਰਵਾਈ ਕਰਾਉਂਦੇ ਹਾਂ।
ਅਮਿਤ ਜੈਨ ਦੇ ਨਾਲ ਸੰਪਰਕ ਕੀਤਾ ਗਿਆ ਜਥੇਬੰਦੀਆਂ ਵੱਲੋਂ?
ਜੈਨ ਦੇ ਨਾਲ ਘੱਟੋ ਘੱਟ 20 ਤੋਂ 50 ਫੋਨ ਕੀਤੇ ਗਏ ਆ ਜੀ ਉਹਨੂੰ। ਪਰ ਇਹ ਮੈਂ ਪਹਿਲਾਂ ਸਾਡਾ ਇੱਕ ਹਿੰਦੂ ਵੀਰ ਦੇਖਿਆ ਜਿਹਦੀਆਂ ਭਾਵਨਾਵਾਂ ਐਸੀਆਂ ਆਹਤ ਹੋਈਆਂ ਜਿਹੜੀਆਂ ਉਹਨੇ ਅੰਦਰ ਸਮੇਟ ਕੇ ਰੱਖ, ਜਿਹੜੀਆਂ ਅੱਜ ਤੱਕ ਉਹ ਕਿਸੇ ਆਪਦੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ, ਤੁਸੀਂ ਦੇਖੋ ਹੋਰ ਛੱਡੋ ਜੀ, ਪੁਲਿਸ ਦੀ FIR ਦੇ ਵਿੱਚ ਨਹੀਂ ਉਹ ਕੰਟੈਂਟ ਆ ਪਾਇਆ ਵੀ ਕੀ ਹੈ। ਮਾਲਵਿੰਦਰ ਮਾਲੀ ਦਾ ਜੇ ਵਿਰੋਧ ਆ, ਉਹ ਇੱਕ ਵਿਚਾਰਧਾਰਾ ਨਾਲ ਵਿਰੋਧ ਹੈ, ਉਹ ਕਿਸੇ ਇੱਕ ਬੰਦੇ ਨਾਲ ਵਿਰੋਧ ਨਹੀਂ ਹੈ, ਤੇ ਧਰਮਾਂ ਨਾਲ ਤਾਂ ਬਹੁਤ ਦੂਰ ਦੀ ਗੱਲ ਹੈ।
ਤੇ ਜੈਨ ਕੱਲ ਨੂੰ ਆਪਦੇ ਸਬੂਤ ਚੱਕ ਕੇ ਲੈ ਆਇਆ ਕਿ ਮਾਲਵਿੰਦਰ ਸਿੰਘ ਮਾਲੀ ਨੇ ਇੱਥੇ ਇੱਥੇ ਸਾਡੇ ਧਰਮ ਦੇ ਜਾਂ ਸਾਡੇ ਦੇਵੀ ਦੇਵਤਿਆਂ ਦੇ ਖਿਲਾਫ ਬੋਲਿਆ, ਫਿਰ ਤੁਸੀਂ ਸਬੂਤ ਦੇਖ ਕੇ ਫਿਰ ਮਾਲੀ ਦੇ ਵਿਰੋਧ 'ਚ ਜਾਓਗੇ?
ਮੈਂ ਖੁਦ ਮਾਲਵਿੰਦਰ ਮਾਲੀ ਨਾਲ ਗੱਲ ਕਰੂੰਗਾ ਜੀ ਵੀ ਦੱਸ ਇਹ ਗੱਲ ਕਿਵੇਂ ਹੋਈ ਹੈ। ਮਾਲਵਿੰਦਰ ਮਾਲੀ ਇੱਕ ਪੜ੍ਹਿਆ ਲਿਖਿਆ ਐਜੂਕੇਟਡ ਬੰਦਾ, ਸਮਝਦਾਰ ਬੰਦਾ, ਜਿਹੜਾ ਸਮਾਜ ਦੇ ਲਈ ਗੱਲ ਕਰ ਰਿਹਾ, ਜਿਹੜਾ ਪੰਜਾਬ, ਪੰਜਾਬੀ, ਪੰਜਾਬੀਅਤ ਦੀ ਅੱਜ ਗੱਲ ਕਰ ਰਿਹਾ, ਸਰਕਾਰਾਂ ਨੂੰ ਆਈਨੇ ਦਿਖਾ ਰਿਹਾ, ਅਫਸਰਸ਼ਾਹੀ ਨੂੰ ਆਈਨੇ ਦਿਖਾ ਰਿਹਾ। ਤੁਹਾਡੀਆਂ ਇੰਨੀਆਂ ਵੀ ਕਿੰਨੀਆਂ ਭਾਵਨਾਵਾਂ ਆਹਤ ਹੋ ਗਈਆਂ, ਤੁਸੀਂ ਇੱਕ ਬੰਦੇ ਨਾਲ ਗੱਲ ਕਰਨੀ ਜ਼ਰੂਰੀ ਨਹੀਂ ਸਮਝੀ।
ਪੁਲਿਸ ਨੇ ਗ੍ਰਿਫਤਾਰੀ ਕੀਤੀ, ਪੁਲਿਸ ਦੇ ਰੋਲ ਨੂੰ ਹੁਣ ਤੱਕ ਕਿਵੇਂ ਦੇਖਿਆ ਤੁਸੀਂ?
ਇਹ ਸਭ ਤੋਂ ਅਹਿਮ ਗੱਲ ਇਹ ਹੈ, ਦੇਖੋ ਜਿਹੜੀ ਪੁਲਿਸ ਹੁੰਦੀ ਹੈ ਨਾ ਜੀ, ਪੁਲਿਸ ਨੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਨਾ ਹੁੰਦਾ। ਪੁਲਿਸ ਨੇ ਇੱਕ ਸਿਸਟਮ ਫਿੱਟ ਕੀਤਾ, ਤੁਸੀਂ ਦੇਖੋ ਵੀ 65-70 ਤੋਂ ਬਾਅਦ ਉਹਨਾਂ ਨੇ ਕੀ ਕੀਤਾ, ਪੁਲਿਸ ਤਾਂ ਜੀ, ਪੁਲਿਸ ਦਾ ਵਿਚਾਰੀ ਦਾ ਕੋਈ ਕਸੂਰ ਨਹੀਂ, ਇਹ ਤਾਂ ਜੀ ਪੋਲੀਟੀਕਲ ਬੰਦਿਆਂ ਦੀ ਗੇਮ ਹੈ, ਸਰਕਾਰ ਦੇ ਹੱਥੇ ਪੁਲਿਸ ਬੱਝੀ ਹੁੰਦੀ ਹੈ ਤਾਂ ਕਰਦੇ, ਨਹੀਂ ਬੱਝੀ ਨਹੀਂ ਹੁੰਦੀ। ਤੁਹਾਨੂੰ ਕੋਈ ਉਹ ਘਰੇ ਨਹੀਂ ਭੇਜ ਦੇਣਗੇ, ਤੁਹਾਡੀਆਂ ਤਨਖਾਹਾਂ ਨਹੀਂ ਰੋਕ ਦੇਣਗੇ। ਤੁਸੀਂ ਇਹ ਕਹੋ ਕਿ ਅਸੀਂ ਚੰਗੀਆਂ ਪੋਸਟਾਂ ਲੈਣ ਦੇ ਲਈ ਇਹਨਾਂ ਦੇ ਹੱਥਾਂ ਦੀ ਕਠਪੁਤਲੀ ਬਣਦੇ ਹਾਂ।
ਦਫ਼ਤਰ ਹੈੱਡਕੁਆਟਰ ਤੋਂ ਜਾਂ DGP ਸਾਹਿਬ ਵੱਲੋਂ ਇੱਕ ਬਿਆਨ ਆਉਂਦਾ ਹੈ ਕਿ ਜ਼ਿਆਦਾ ਨਾ ਪੁਲਿਸ ਤੇ ਸਵਾਲ ਚੁੱਕੋ, ਮੋਰਾਲ ਡਾਊਨ ਹੋ ਜਾਂਦਾ ਪੁਲਿਸ ਦਾ।
ਪੁਲਿਸ ਦਾ ਮੋਰਾਲ ਡਾਊਨ ਹੋ ਜਾਂਦਾ, ਤੇ ਜਿਹੜਾ ਪੁਲਿਸ ਸਮਾਜ ਸੇਵੀਆਂ ਦਾ, ਪੰਜਾਬੀਆਂ ਦਾ, ਜਿਹੜਾ ਪੰਜਾਬ ਦੇ ਲਈ ਲੋਕ ਬੋਲਦੇ ਆ, ਉਹਨਾਂ ਦਾ ਮੋਰਾਲ ਡਾਊਨ ਕਰਦੀ ਹੈ। ਚੰਗੀਆਂ ਸੀਟਾਂ, ਚੰਗੇ ਅਹੁਦਿਆਂ ਦੀ ਭੁੱਖ ਦੇ ਵਿੱਚ ਤੁਸੀਂ ਲੀਡਰਾਂ ਦੀਆਂ ਮਣਾਈਆਂ ਕਰਦੇ ਹੋ, ਤਾਂ ਕਿ ਜਿਹੜਾ ਲੋਕਾਂ ਦੇ ਉੱਤੇ ਝੂਠੇ ਸੱਚੇ ਪਰਚੇ ਦੇਣੇ ਆ, ਲੀਡਰ ਦੇ ਏਰੀਏ ਦੇ ਵਿੱਚ ਉਹਦਾ ਦਬਕਾ ਕਾਇਮ ਰੱਖਣਾ, ਉਹਦੇ ਲਈ ਫਿਰ ਜਿਹੜਾ ਵੀ ਕੁਝ ਤੁਹਾਨੂੰ ਕਰਨਾ ਪੈਂਦਾ ਉਹ ਤੁਸੀਂ ਕੁਝ ਕਰਦੇ।
ਮਾਲਵਿੰਦਰ ਸਿੰਘ ਮਾਲੀ ਨੇ ਇਹੋ ਜਿਹੀਆਂ ਕਿਹੜੀਆਂ ਗੱਲਾਂ ਕਹੀਆਂ ਹਿੰਦੂ ਦੇਵੀ ਦੇਵਤਿਆਂ ਦੇ ਖਿਲਾਫ ਕਿ ਉਹਨਾਂ ਦੇ ਖਿਲਾਫ ਇੱਕ ਪਰਚਾ ਦਰਜ ਹੋਇਆ? ਹਿੰਦੂ ਮਹਾਂ ਗਠਬੰਧਨ ਦੇ ਜਿਹੜੇ ਪ੍ਰੈਜ਼ੀਡੈਂਟ ਨੇ, ਉਹਨਾਂ ਦਾ ਇਸ ਮਸਲੇ ਦੇ ਉੱਤੇ ਕੀ ਸੋਚਣਾ ਹੈ? ਕੀ ਉਹ ਮਾਲਵਿੰਦਰ ਸਿੰਘ ਮਾਲੀ ਦੇ ਖਿਲਾਫ ਖੜੇ ਨੇ ਜਾਂ ਫਿਰ ਮਾਲਵਿੰਦਰ ਸਿੰਘ ਮਾਲੀ ਦੇ ਖਿਲਾਫ ਸ਼ਿਕਾਇਤ ਕਰਤਾ ਉਹਨਾਂ ਦੇ ਬਾਰੇ ਉਹਨਾਂ ਦਾ ਕੀ ਮੰਨਣਾ ਹੈ ਅਮਿਤ ਜੈਨ ਦੇ ਬਾਰੇ? ਮੇਰੇ ਨਾਲ ਨੇ ਐਡਵੋਕੇਟ ਸੰਦੀਪ ਪਾਠਕ, ਉਹਨਾਂ ਨਾਲ ਅਸੀਂ ਗੱਲ ਕਰਦੇ ਹਾਂ। ਐਡਵੋਕੇਟ ਸਾਹਿਬ, ਹਿੰਦੂ ਮਹਾਂ ਗਠਨ ਚਲਾਉਂਦਿਆਂ ਚਲਾਉਂਦਿਆਂ ਮਾਲਵਿੰਦਰ ਸਿੰਘ ਮਾਲੀ ਦੀਆਂ ਇਹੋ ਜਿਹੀਆਂ ਕਿਹੜੀਆਂ ਤੁਹਾਨੂੰ ਗੱਲਾਂ ਚੁੱਭੀਆਂ ਨੇ ਕਿ ਤੁਸੀਂ ਮਾਲਵਿੰਦਰ ਸਿੰਘ ਹੁਣ ਅੱਜ ਦੀ ਘੜੀ 'ਚ ਇਹ ਦੱਸ ਦਿਓ ਅੱਜ ਸਾਫ਼-ਸਾਫ਼ ਸ਼ਬਦਾਂ ਵਿੱਚ ਕਿ ਉਹਨਾਂ ਦੇ ਹੱਕ 'ਚ ਖੜੇ ਹੋ ਜਾਂ ਫਿਰ ਉਹਨਾਂ ਦਾ ਵਿਰੋਧ ਕਰ ਰਹੇ ਹੋ?
ਮੈਂ ਬਥੇਰੀਆਂ ਮਾਲਵਿੰਦਰ ਮਾਲੀ ਦੀਆਂ ਨਾ ਜੀ, ਜਿੱਦਣ ਦਾ ਮੈਨੂੰ ਲੱਗਦਾ ਉਹਨਾਂ ਦਾ ਪੇਜ ਜਾਂ ਫੇਸਬੁੱਕ ਅਕਾਊਂਟ ਬਣਿਆ, ਮੈਂ ਸਾਰਾ ਉਹ ਸਰਚ ਕੀਤਾ। ਮੈਂ ਜਿਹੜੀਆਂ ਉਹਨਾਂ ਦੀਆਂ ਇੰਟਰਵਿਊ ਆਉਂਦੀਆਂ, ਮੈਨੂੰ ਲੱਗਦਾ ਘੱਟੋ ਘੱਟ 40 ਤੋਂ 50 ਉਹਨਾਂ ਦੀਆਂ ਮੈਂ ਇੰਟਰਵਿਊ ਸੁਣੀਆਂ, ਤੇ ਮੈਂ ਜਿਹੜਾ ਵਾਚ ਕੀਤਾ, ਉਹਨੇ ਇੱਕ ਹਿੰਦੂ ਧਰਮ ਦੀ ਕਿਤੇ ਬੇਅਦਬੀ ਨਹੀਂ ਕੀਤੀ। ਉਹਨੇ ਜਿਹੜੀ ਬੇਅਦਬੀ ਕਰਤੀ, ਜਿਹੜਾ ਮਨ ਦੁਖਾਤਾ ਜਿਹਨੂੰ ਕਹਿ ਦਈਏ, ਇਹ ਜਿਹੜਾ ਅਮਿਤ ਜੈਨ ਸਾਡੇ ਮਤਲਬ ਇੱਕ ਹਿੰਦੂ ਭਰਾ ਉਹ ਕਹਿੰਦੇ ਆਪਣੇ ਆਪ ਨੂੰ, ਉਹਨਾਂ ਨੇ ਦੱਸਿਆ ਸਾਡੇ ਭਰਾ ਨੇ ਕਿ ਉਹਦੀਆਂ ਧਾਰਮਿਕ ਭਾਵਨਾਵਾਂ ਆਹਤ ਹੋਈਆਂ। ਕੀ ਸਾਡੇ ਇੱਕ ਹਿੰਦੂ ਭਰਾ ਦਾ ਆਪਦੇ ਹਿੰਦੂ ਸੰਗਠਨਾਂ ਨਾਲ ਜਾਂ ਆਪਦੇ ਹਿੰਦੂ ਵੀਰਾਂ ਦੇ ਨਾਲ ਸੰਪਰਕ ਕਰਨਾ ਨਹੀਂ ਬਣਦਾ ਸੀ ਵੀ ਯਾਰ ਤੁਸੀਂ ਕਿੱਥੇ ਸੁੱਤੇ ਪਏ ਹੋ, ਸਾਡੇ ਧਰਮ ਦੀ ਬੇਅਦਬੀ ਕਰੀ ਜਾਂਦਾ ਬੰਦਾ ਤੇ ਤੁਸੀਂ ਲੈ ਕੇ ਜਥੇਦਾਰੀਆਂ ਪ੍ਰਧਾਨਗੀਆਂ ਬੈਠੇ ਹੋ, ਤੁਹਾਡੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ? ਉਲਟਾ ਹਿੰਦੂ ਸੰਗਠਨਾਂ ਨੇ, ਹਿੰਦੂ ਵੀਰਾਂ ਨੇ ਉਹਨਾਂ ਨੂੰ ਬਹੁਤ ਫੋਨ ਕੀਤਾ ਵੀ ਯਾਰ ਸਾਨੂੰ ਵੀ ਦੱਸ, ਅਸੀਂ ਵੀ ਕਾਰਵਾਈ ਕਰਾਉਂਦੇ ਆ।
ਅਮਿਤ ਜੈਨ ਦੇ ਨਾਲ ਸੰਪਰਕ ਕੀਤਾ ਗਿਆ ਜਥੇਬੰਦੀਆਂ ਵੱਲੋਂ?
ਅਮਿਤ ਜੈਨ ਦੇ ਨਾਲ ਘੱਟੋ ਘੱਟ 20 ਤੋਂ 50 ਫੋਨ ਕੀਤੇ ਗਏ ਆ ਜੀ ਉਹਨੂੰ।
ਅੱਛਾ,
ਮਤਲਬ ਮੇਰੇ ਜਿਹੜੇ ਸਰਕਲ 'ਚ ਬੰਦੇ ਆ, ਜਿਹੜੇ ਹੋਰ ਕੋਈ ਸੰਗਠਨ ਨੇ ਉਹਨਾਂ ਨੇ ਕੀਤੇ ਹੋਣਗੇ, ਉਹ ਗੱਲ ਵੱਖਰੀ ਹੈ।
ਤੇ ਕੀ ਆਇਆ ਜਵਾਬ ਅਮਿਤ ਜੈਨ ਦਾ?
ਉਹ ਕਦੇ ਤਾਂ ਕਿਸੇ ਨੂੰ ਚੁਕਾ ਦਿੰਦੇ ਜੀ, ਨੋਇਸ ਸੁਣਾਉਣ ਲੱਗ ਜਾਂਦੇ ਆ ਕੋਈ ਪਹਿਲੀ, ਕਈ ਵਾਰ ਬੰਦ ਆਉਂਦਾ, ਕਈ ਵਾਰ ਜਾਣ ਕੇ ਜਦੋਂ ਚੈੱਕ ਕਰ ਲੈਂਦੇ, ਟਰੂ ਕਾਲਰ ਤੁਹਾਨੂੰ ਸ਼ੋਅ ਕਰਦਾ ਕਿਹਦਾ ਨੰਬਰ ਹੈ, ਤੇ ਉਸ ਤੋਂ ਬਾਅਦ ਉਹ ਫੋਨ ਕੱਟਣ ਲੱਗ ਜਾਂਦੇ ਆ। ਉਹਨਾਂ ਨੇ ਹਜੇ ਤੱਕ ਕੋਈ ਕਿਸੇ ਤਰ੍ਹਾਂ ਦੀ ਜ਼ਿੰਮੇਵਾਰੀ ਨਹੀਂ ਸਮਝੀ ਵੀ ਆਪਦੇ ਸਮਾਜ ਦੇ ਵਿੱਚ ਗੱਲ ਲੈ ਕੇ ਜਾ।
ਹੋ ਸਕਦਾ ਇੱਕ ਬੰਦੇ ਦੇ ਵੀ ਬੇਅਦਬੀ ਹੋ ਸਕਦੀ ਹੈ, ਭਾਵਨਾਵਾਂ ਆਹਤ ਹੋ ਸਕਦੀਆਂ।
ਤੁਸੀਂ ਦੇਖੋ, ਤੁਸੀਂ ਵੀ ਲਾਧੂਕਾ ਸਾਹਿਬ, ਤੁਸੀਂ ਗੱਲ ਦੇਖੋ ਕਿ ਜਦੋਂ ਮੰਨ ਲਓ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਹੋਰ ਵੀ ਬੇਅਦਬੀ ਹੁੰਦੀ ਹੈ, ਉੱਥੇ ਕੀ ਕਰਦੇ ਆ? ਸਾਰੇ ਜਥੇਬੰਦੀਆਂ ਨੂੰ ਇਕੱਠੇ ਕੀਤਾ ਜਾਂਦਾ, ਉੱਥੇ ਗੱਲ ਲੋਕਾਂ ਦੇ ਵਿੱਚ ਰੱਖੀ ਜਾਂਦੀ ਹੈ ਕਿ ਆਹ ਸਾਡੇ ਗੁਰੂ ਦੀ ਬੇਅਦਬੀ ਹੋ ਗਈ, ਇੱਥੇ ਸਾਨੂੰ ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਲੋੜ ਹੈ ਤੇ ਆਪਾਂ ਇੱਥੇ ਕਾਰਵਾਈ ਕਰਵਾਈਏ। ਹਿੰਦੂ ਸੰਗਠਨਾਂ 'ਚ ਵੀ ਇਹੀ ਹੁੰਦਾ, ਸਾਡੇ ਕੋਲ ਵੀ ਜਿਹੜੇ ਲੋਕ ਆਉਂਦੇ ਆ ਉਹ ਇਹੀ ਦੱਸਦੇ ਆ ਤੇ ਇਸੇ ਤਰ੍ਹਾਂ ਕਾਰਵਾਈਆਂ ਹੁੰਦੀਆਂ। ਪਰ ਇਹ ਮੈਂ ਪਹਿਲਾਂ ਸਾਡਾ ਇੱਕ ਹਿੰਦੂ ਵੀਰ ਦੇਖਿਆ ਜਿਹਦੀਆਂ ਭਾਵਨਾਵਾਂ ਐਸੀਆਂ ਆਹਤ ਹੋਈਆਂ ਜਿਹੜੀਆਂ ਉਹਨੇ ਅੰਦਰ ਸਮੇਟ ਕੇ ਰੱਖ ਲਈਆਂ, ਜਿਹੜੀਆਂ ਅੱਜ ਤੱਕ ਉਹ ਕਿਸੇ ਆਪਦੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ, ਤੁਸੀਂ ਦੇਖੋ, ਹੋਰ ਛੱਡੋ ਜੀ, ਪੁਲਿਸ ਦੀ FIR ਦੇ ਵਿੱਚ ਨਹੀਂ ਉਹ ਕੰਟੈਂਟ ਆ ਪਾਇਆ ਵੀ ਕੀ ਹੈ। ਤੁਸੀਂ ਦੱਸ ਦਿਓ, ਤੁਸੀਂ ਵੀ FIR ਪੜ੍ਹੀ ਹੈ, ਬਥੇਰੇ ਬੁੱਧੀਜੀਵੀ ਬੈਠੇ ਹੈ, ਵਕੀਲ ਬੈਠੇ ਆ।
ਪਹਿਲੀਆਂ 3-4 ਲਾਈਨਾਂ 'ਚ ਇਹੀ ਲਿਖਿਆ ਗਿਆ ਕਿ ਦੇਵੀ ਦੇਵਤਿਆਂ ਨਾਲ ਕੰਪੇਅਰ ਕੀਤਾ ਮਾਲੀ ਨੇ।
ਕਿੱਥੇ ਕੀਤਾ, ਕਿਹਨੇ ਕੀਤਾ ਜੀ? ਉਹਦੀ ਸਟੇਟਮੈਂਟ ਤਾਂ ਪੜ੍ਹੋ ਕਿੱਥੇ ਹੈ। ਉਹਨੇ ਤਾਂ ਕਿਹਾ ਵੀ ਤੁਸੀਂ ਕੀ ਆਪਣੇ ਆਪ ਨੂੰ ਰੱਬ ਸਮਝਣ ਲੱਗ ਗਏ, ਕੀ ਤੁਸੀਂ ਆਪਣੇ ਆਪ ਨੂੰ ਪ੍ਰਭੂ ਰਾਮ ਸਮਝਣ ਲੱਗ ਗਏ, ਪ੍ਰਭੂ ਹਨੂਮਾਨ ਸਮਝਣ ਲੱਗ ਗਏ, ਅਕਾਲ ਪੁਰਖ ਸਮਝਣ ਲੱਗ ਗਏ, ਕੀ ਸਮਝਣ ਲੱਗ ਗਏ? ਮਤਲਬ ਮਾਲੀ ਵਰਗੇ ਬੰਦੇ ਜਿਹੜੇ ਜਿਨ੍ਹਾਂ ਨੂੰ ਕਹਿ ਲਓ ਵੀ ਮੈਂ ਇੱਕ ਗੱਲ ਦੇਖਦਾ ਹੁੰਨਾ ਵੀ ਸਾਫ਼ ਸੁਥਰੀ ਗੱਲ ਕਰਨੀ, ਨਾ ਕਾਹੂ ਸੇ ਦੋਸਤੀ ਨਾ ਕਾਹੂ ਸੇ ਵੈਰ। ਜੇ ਉਹਨੂੰ ਕੋਈ ਬੰਦੇ ਨੂੰ ਆਪਦੇ ਨਾਲ ਫਿਰਦੇ ਬੰਦੇ ਦੀ ਗਲਤ ਲੱਗ ਗਈ, ਉਹਨੇ ਮੂੰਹ ਤੇ ਗੱਲ ਕਹਿ ਦੇਣੀ ਹੈ।
ਉਹਦਾ ਗਲਤ ਗੱਲ ਦਾ ਜਵਾਬ ਉਹਨੂੰ ਉੱਥੇ ਹੀ ਮਿਲ ਜਾਣਾ।
ਇਵਨ ਕਿ ਜਿਹੜੇ ਉਹਨਾਂ
ਉਹਦਾ ਕੋਈ ਧਰਮਾਂ ਦਾ ਤਾਂ ਉਸ ਬੰਦੇ ਵਿੱਚ ਗੱਲ ਹੀ ਹੈ ਨਹੀਂ ਧਰਮਾਂ ਵਾਲੀ, ਵੀ ਧਰਮਾਂ ਦੇ ਪ੍ਰਤੀ ਉਹ ਜ਼ਹਿਰ ਚੱਕੀ ਫਿਰਦਾ ਹੋਊ। ਇਨਸਾਨੀਅਤ ਨੂੰ ਪ੍ਰੇਮ ਕਰਨ ਵਾਲਾ ਬੰਦਾ, ਉਹ ਪੰਜਾਬੀਅਤ ਨੂੰ ਪ੍ਰੇਮ ਕਰਨ ਵਾਲਾ ਬੰਦਾ, ਉਹਨੂੰ ਕੀ ਲੋੜ ਹੈ ਜੀ ਮੈਨੂੰ ਦੱਸੋ? ਪੰਜਾਬ ਦੇ ਲਈ ਉਹ ਜਿੰਨਾ ਰੌਲਾ ਪਾਈ ਜਾਂਦਾ, bhagwant mann ਦੇ ਖਿਲਾਫ ਬੋਲ ਰਿਹਾ, ਆਪ ਦੀ ਸਰਕਾਰ, ਬੇਸਿਕਲੀ ਉਹ ਉਹਨਾਂ ਨੂੰ ਆਇਨਾ ਦਿਖਾ ਰਿਹਾ। ਮੈਂ ਕਹਿੰਦਾ ਅੱਜ ਮੈਂ ਇਸ ਚੀਜ਼ ਦੀ ਜ਼ਿੰਮੇਵਾਰੀ ਲੈਣਾ, bhagwant mann ਸਹੀ ਕੰਮ ਕਰਨ ਲੱਗ ਜੇ, aam aadmi party ਪੰਜਾਬ ਵਿੱਚ ਸਾਫ਼ ਨੀਤ ਨਾਲ ਕੰਮ ਕਰਨ ਲੱਗ ਜੇ, ਇਹੀ ਤੁਹਾਨੂੰ ਮਾਲਵਿੰਦਰ ਸਿੰਘ ਮਾਲੀ ਉਹਨਾਂ ਦੇ ਹੱਕ 'ਚ ਬੋਲਦਾ ਨਜ਼ਰ ਆਊਗਾ ਯਾਰ। ਮਾਲਵਿੰਦਰ ਮਾਲੀ ਦਾ ਜੇ ਵਿਰੋਧ ਆ, ਉਹ ਇੱਕ ਵਿਚਾਰਧਾਰਾ ਨਾਲ ਵਿਰੋਧ ਹੈ, ਉਹ ਕਿਸੇ ਇੱਕ ਬੰਦੇ ਨਾਲ ਵਿਰੋਧ ਨਹੀਂ ਹੈ, ਤੇ ਧਰਮਾਂ ਨਾਲ ਤਾਂ ਬਹੁਤ ਦੂਰ ਦੀ ਗੱਲ ਹੈ। ਤੁਸੀਂ ਇਹ ਚੀਜ਼ ਦੇਖੋ, ਉਹਦੇ ਵਿੱਚ ਅਕਾਲ ਪੁਰਖ ਵੀ ਸ਼ਬਦ ਵਰਤਿਆ ਗਿਆ।
ਜੀ।
ਲਾਧੂਕਾ ਸਾਹਿਬ, ਜੇ ਇਹ ਚਾਹੁੰਦੇ, ਇਹਨੂੰ ਕਹਿੰਦੇ ਵੀ ਸਰਕਾਰਾਂ ਖੇਡਾਂ ਖੇਡਦੀਆਂ, ਇਹ ਲੋਕ ਤੁਹਾਡੇ ਮੇਰੇ ਵਰਗੇ ਤਾਂ ਸ਼ਿਕਾਰ ਹੁੰਦੇ ਆ ਰਾਜਨੀਤੀ ਦੇ। ਤੁਸੀਂ ਗੱਲ ਦੇਖੋ ਵੀ ਇੱਕ ਸਿੱਖ ਦੇ ਉੱਤੇ ਇੱਕ ਹਿੰਦੂ ਵੱਲੋਂ ਦਰਖਾਸਤ ਦਵਾਈ ਗਈ, ਠੀਕ ਹੈ, ਉਹਦੇ ਵਿੱਚ ਅਕਾਲ ਪੁਰਖ ਵੀ ਸੀਗਾ, ਜਿਹੜੇ ਮੋਸਟਲੀ ਸਾਡੇ ਸਿੱਖ ਵੀਰ ਅਕਾਲ ਪੁਰਖ ਸ਼ਬਦ ਵਰਤਦੇ ਆ। ਸਿੱਖ ਤੋਂ ਨਹੀਂ ਉਹ ਤੇ ਦਰਖਾਸਤ ਦਵਾਈ ਜੀ ਦਵਾਉਣੀ ਸੀ, ਇੱਕ ਹਿੰਦੂ ਤੋਂ ਦਰਖਾਸਤ ਦਵਾਈ ਗਈ ਜਿਹਦਾ ਕੋਈ ਉਹ ਨਹੀਂ ਦਿੱਤਾ ਗਿਆ, ਮਤਲਬ ਕੋਈ ਵੇਰਵਾ ਨਹੀਂ, ਕਿਹਦੀਆਂ ਕੋਈ ਡਿਟੇਲਸ ਨਹੀਂ ਹੈਗੀਆਂ, ਤਾਂ ਕਿ ਇੱਕ ਲੋਕਾਂ ਦੇ ਵਿੱਚ ਫਰਕ ਪਵੇ ਵੀ ਯਾਰ ਜਿਹੜਾ ਬੰਦਾ ਪੰਜਾਬ ਦੀ ਗੱਲ ਕਰਦਾ ਸੀ, ਪੰਜਾਬੀਅਤ ਦੀ ਗੱਲ ਕਰਦਾ ਸੀ, ਇੱਕ ਸਿੱਖ ਚਿਹਰਾ ਸੀ, ਉਹਨੂੰ ਦਬਾਉਣ ਦੇ ਲਈ ਕਿਸੇ ਹਿੰਦੂ ਨੇ ਕਿੰਨੀ ਘਟੀਆ ਖੇਡ ਖੇਡੀ ਹੈ। ਲੋਕਾਂ ਦੇ ਵਿੱਚ ਸਰਕਾਰਾਂ ਇਹੀ ਮੈਸੇਜ ਦੇਣਗੀਆਂ, ਭਾਵੇਂ ਹੋ ਸਕਦਾ ਉਹਦੇ ਵੀ ਗੱਲ ਦਿਲ ਦੇ ਵਿੱਚ ਕੋਈ ਜੈਨ ਦੇ ਨਾ ਹੋਵੇ, ਉਹ ਵੀ ਹੋ ਸਕਦਾ ਰਾਜਨੀਤੀ ਦਾ ਸ਼ਿਕਾਰ ਹੋਇਆ ਹੋਵੇ, ਰਾਜਨੀਤੀ ਦਾ ਕੋਈ ਉਹ ਤੇ ਪ੍ਰੈਸ਼ਰ ਹੋਵੇ। ਮੈਂ ਸੁਣਿਆ ਹੁਣ ਉਹ ਹਰਿਆਣੇ ਦੇ ਵਿੱਚ ਆਪਦਾ ਪ੍ਰਚਾਰ ਪ੍ਰਸਾਰ ਕਰਦੇ ਫਿਰਦੇ ਆ ਪਾਰਟੀ ਦੇ ਲਈ, ਚੰਗੀਆਂ ਉਹਨਾਂ ਕੋਲ ਜ਼ਿੰਮੇਵਾਰੀਆਂ ਨੇ। ਉਹ ਜਿਹੜੀ ਆਪਣੀ ਗਊ ਸੇਵਾ ਸਮਿਤੀ ਆ ਕੋਈ, ਇਹਦੀ ਸੈਂਟਰ ਦਾ ਬੋਰਡ ਬਣਿਆ ਹੋਇਆ, ਉਹਦੇ ਉਹ ਮੈਂਬਰ ਵੀ ਨੇ।
ਗਊ ਸੇਵਾ ਕਮਿਸ਼ਨ।
ਤਾਂ ਦੇਖੋ ਕਿਵੇਂ ਆਪਦੇ ਹਿੱਤਾਂ ਦੇ ਲਈ ਹਿੰਦੂ ਸਿੱਖਾਂ ਵਿੱਚ ਇਹ ਫਰਕ ਪਾਉਣ ਵਾਲੀ ਗੱਲ ਹੈ। ਦੇਖੋ ਜੇ ਗੱਲ ਹੈ ਸਾਨੂੰ ਦੱਸੇ ਜੀ, ਅਸੀਂ ਵੀ ਕਹਿੰਦੇ ਅਸੀਂ ਮਾਲਵਿੰਦਰ ਮਾਲੀ ਨੂੰ ਪੁੱਛਦੇ ਆ ਵੀ ਇਹ ਤੂੰ ਕੀ ਕੀਤਾ।
ਜੇ ਅਮਿਤ ਜੈਨ ਕੱਲ ਨੂੰ ਆਪਦੇ ਸਬੂਤ ਚੱਕ ਕੇ ਲੈ ਆਇਆ ਕਿ ਮਾਲਵਿੰਦਰ ਸਿੰਘ ਮਾਲੀ ਨੇ ਇੱਥੇ ਇੱਥੇ ਸਾਡੇ ਧਰਮ ਦੇ ਜਾਂ ਸਾਡੇ ਦੇਵੀ ਦੇਵਤਿਆਂ ਦੇ ਖਿਲਾਫ ਬੋਲਿਆ, ਫਿਰ ਤੁਸੀਂ ਸਬੂਤ ਦੇਖ ਕੇ ਫਿਰ ਮਾਲੀ ਦੇ ਵਿਰੋਧ 'ਚ ਜਾਓਗੇ?
ਮੈਂ ਖੁਦ ਮਾਲਵਿੰਦਰ ਮਾਲੀ ਨਾਲ ਗੱਲ ਕਰੂੰਗਾ ਜੀ ਵੀ ਦੱਸ ਇਹ ਗੱਲ ਕਿਵੇਂ ਹੋਈ ਹੈ, ਠੀਕ ਹੈ। ਜੇ ਉਹ ਮੈਨੂੰ ਸੈਟੀਸਫਾਈ ਨਹੀਂ ਕਰਦਾ, ਮੈਂ ਕਹਿੰਦਾ ਮੈਂ ਮਾਲਵਿੰਦਰ ਮਾਲੀ ਤੇ ਕਾਰਵਾਈ ਕਰਾਊਂ। ਪਰ ਇਹ ਕੀ ਤਰੀਕਾ ਹੋਇਆ ਯਾਰ? ਤੁਸੀਂ ਮਾਲਵਿੰਦਰ ਮਾਲੀ ਇੱਕ ਪੜ੍ਹਿਆ ਲਿਖਿਆ ਐਜੂਕੇਟਡ ਬੰਦਾ, ਸਮਝਦਾਰ ਬੰਦਾ, ਜਿਹੜਾ ਸਮਾਜ ਦੇ ਲਈ ਗੱਲ ਕਰ ਰਿਹਾ, ਜਿਹੜਾ ਪੰਜਾਬ, ਪੰਜਾਬੀ, ਪੰਜਾਬੀਅਤ ਦੀ ਅੱਜ ਗੱਲ ਕਰ ਰਿਹਾ, ਸਰਕਾਰਾਂ ਨੂੰ ਆਈਨੇ ਦਿਖਾ ਰਿਹਾ, ਅਫਸਰਸ਼ਾਹੀ ਨੂੰ ਆਈਨੇ ਦਿਖਾ ਰਿਹਾ। ਤੁਹਾਡੀਆਂ ਇੰਨੀਆਂ ਵੀ ਕਿੰਨੀਆਂ ਭਾਵਨਾਵਾਂ ਆਹਤ ਹੋ ਗਈਆਂ, ਤੁਸੀਂ ਇੱਕ ਬੰਦੇ ਨਾਲ ਗੱਲ ਕਰਨੀ ਜ਼ਰੂਰੀ ਨਹੀਂ ਸਮਝੀ। ਤੁਸੀਂ ਦੇਖੋ ਸਾਡੇ ਜਿਹੜੇ ਇਹ ਬਹੁਤ ਵਾਰ ਹੋ ਜਾਂਦਾ ਕਿਸੇ ਤੋਂ ਗਲਤੀ ਨਾਲ ਕੋਈ ਮੈਸੇਜ ਪੈ ਗਿਆ ਹੋਰ ਹੈ, ਸਾਡੇ ਹਿੰਦੂ ਸੰਗਠਨਾਂ ਕੋਲੇ ਆਮ ਮਸਲੇ ਆਉਂਦੇ ਆ, ਉਹਦੇ ਵਿੱਚ ਉਸ ਬੰਦੇ ਨਾਲ ਪ੍ਰੋਪਰ ਗੱਲ ਕੀਤੀ ਜਾਂਦੀ ਹੈ। ਜੇ ਉਹ ਬੰਦਾ ਆਪਦੀ ਗਲਤੀ ਦਾ ਅਹਿਸਾਸ ਕਰਦਾ, ਦੇਖੋ ਦੋ ਤਰ੍ਹਾਂ ਦੀਆਂ ਗਲਤੀਆਂ ਹੁੰਦੀਆਂ, ਇੱਕ ਜਾਣ ਬੁੱਝ ਕੇ ਕੀਤੀ ਗਈ, ਇੱਕ ਗਲਤੀ ਨਾਲ। ਤੇ ਜਿਹੜੇ ਬੰਦੇ ਨੇ ਅਣਜਾਣੇ 'ਚ ਕੀਤੀਆਂ ਤੇ ਉਹਨਾਂ ਤੋਂ ਮਾਫੀ ਮੰਗਾ ਕੇ ਉਹਨਾਂ ਨੂੰ ਛੱਡ ਦਿੱਤਾ ਜਾਂਦਾ।
ਅਣਜਾਣੇ 'ਚ।
ਬਹੁਤ ਰੇਅਰ ਕੇਸ ਹੁੰਦਾ ਜਿਹੜੇ ਬੰਦੇ ਸ਼ਰਾਰਤੀ ਤੱਤਵ ਹੁੰਦੇ ਆ, ਜਿਹੜੇ ਦੋ ਤਬਕਿਆਂ ਦੇ ਵਿੱਚ ਮਾਹੌਲ ਖਰਾਬ ਕਰਨ ਦੇ ਲਈ ਇਹੋ ਜਿਹੀ ਖੇਡ ਖੇਡਦੇ ਆ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈਆਂ ਕਰਵਾਈਆਂ ਜਾਂਦੀਆਂ। ਪਰ ਇਹ ਇੱਕ ਪੋਲੀਟੀਕਲ ਪਾਰਟੀ ਦਾ ਬੰਦਾ ਸੀ, ਇਹਨੂੰ ਪਤਾ ਸੀ ਮਾਲਵਿੰਦਰ ਮਾਲੀ ਕੀ ਚੀਜ਼ ਹੈ।
ਤੁਸੀਂ ਮੈਂ ਕਿਹਾ ਜੀ ਮਾਲਵਿੰਦਰ ਮਾਲੀ ਦੀ ਗੱਲ ਛੱਡੋ, ਮੈਨੂੰ ਇੱਕ ਗੱਲ ਦੱਸੋ, ਕੋਈ ਹਿੰਦੂ ਵੀਰ, ਕੋਈ ਹਿੰਦੂ ਲੀਡਰ ਮੈਨੂੰ ਗੱਲ ਖੜਾ ਹੋ ਕੇ ਕਹਿ ਦੇ ਵੀ ਅਮਿਤ ਜੈਨ ਨੇ ਉਹਦੇ ਨਾਲ ਸੰਪਰਕ ਕੀਤਾ, ਜਾਂ ਉਹਨਾਂ ਨੇ ਅਮਿਤ ਜੈਨ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੋਵੇ ਤੇ ਉਹਨੇ ਫੋਨ ਵੀ ਚੱਕ ਲਿਆ ਹੋਵੇ ਜਾਂ ਗੱਲ ਕਰਨੀ ਜ਼ਰੂਰੀ ਸਮਝੀ ਹੋਵੇ। ਇਹੋ ਜਿਹਾ ਕੀ ਹੈ ਜਿਹੜਾ ਅਮਿਤ ਜੈਨ ਲੁਕੋ ਰਿਹਾ? ਕੀ ਉਹਦੇ ਤੇ ਪ੍ਰੈਸ਼ਰ ਹੈ? ਕੀ ਇਹ ਸਰਕਾਰ ਦੀ ਖੇਡ ਹੈ? ਤਾਂ ਇਹ ਜਿਹੜੀਆਂ ਚੀਜ਼ਾਂ ਨੇ, ਇਹਨਾਂ ਤੇ ਸਾਨੂੰ ਪੰਜਾਬੀਆਂ ਨੂੰ ਧਿਆਨ ਦੇਣ ਦੀ ਲੋੜ ਹੈ। ਜਿੱਥੇ ਕੋਈ ਸ਼ਰਾਰਤੀ ਬੰਦਾ, ਅਸਮਾਜਿਕ ਤੱਤਵ, ਚਾਹੇ ਉਹ ਹਿੰਦੂ ਧਰਮ ਦੀ ਬੇਅਦਬੀ ਕਰਦਾ, ਚਾਹੇ ਸਿੱਖ ਦੀ, ਉੱਥੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਉਹ ਇਹੋ ਜਿਹੇ ਬੰਦੇ ਦਾ, ਸ਼ਰਾਰਤੀ ਬੰਦੇ ਦਾ ਵਿਰੋਧ ਕਰਨਾ ਚਾਹੀਦਾ। ਪਰ ਜੇ ਕੋਈ ਪੰਜਾਬ ਦੀ ਸ਼ਾਂਤੀ ਭੰਗ ਕਰਨ ਦੇ ਲਈ, ਹਿੰਦੂ ਸਿੱਖਾਂ ਵਿੱਚ ਫਰਕ ਪਾਉਣ ਦੇ ਲਈ ਇਹੋ ਜਿਹੀਆਂ ਘਿਨੌਣੀਆਂ ਹਰਕਤਾਂ ਕਰਦਾ, ਤਾਂ ਉਹਦੇ ਖਿਲਾਫ ਵੀ ਸਾਨੂੰ ਇਕੱਠੇ ਖੜੇ ਹੋ ਕੇ ਇਹੋ ਜਿਹੇ ਬੰਦੇ ਨੂੰ ਸਬਕ ਸਿਖਾਉਣਾ ਚਾਹੀਦਾ, ਉਹਦੇ ਖਿਲਾਫ ਬਣਦੀਆਂ ਕਾਨੂੰਨੀ ਕਾਰਵਾਈਆਂ ਕਰਨੀਆਂ ਚਾਹੀਦੀਆਂ।
ਇੱਕ ਤਾਂ ਗੱਲ ਰਹੀ ਕਿ ਅਮਿਤ ਜੈਨ ਦਾ ਰੋਲ, ਭੂਮਿਕਾ ਕੀ ਰਹੀ। ਇੱਕ ਇਸ ਦੇ ਵਿੱਚ ਜਿਹੜੀ ਪੁਲਿਸ ਨੇ ਗ੍ਰਿਫਤਾਰੀ ਕੀਤੀ, ਪੁਲਿਸ ਦੇ ਰੋਲ ਨੂੰ ਹੁਣ ਤੱਕ ਕਿਵੇਂ ਦੇਖਿਆ ਤੁਸੀਂ?
ਇਹ ਸਭ ਤੋਂ ਅਹਿਮ ਗੱਲ ਇਹ ਹੈ, ਦੇਖੋ ਜਿਹੜੀ ਪੁਲਿਸ ਹੁੰਦੀ ਹੈ ਨਾ ਜੀ, ਪੁਲਿਸ ਨੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਨਾ ਹੁੰਦਾ। ਇੱਕ ਮੈਂ ਜਿਹੜਾ ਦੇਖ ਰਿਹਾ ਵੀ ਕੁਝ ਹਮੇਸ਼ਾ ਨਾ ਇੱਕ ਸਿਸਟਮ ਫਿੱਟ ਕੀਤੇ ਜਾਂਦੇ ਆ, ਜਿਵੇਂ ਉਹ ਕਹਿੰਦੇ ਹੁੰਦੇ ਆ, ਮਾਲੀ ਸਾਹਿਬ ਦਾ ਇੱਕ ਉਹ ਸ਼ਬਦ ਹੈ ਵੀ ਵਰਤਾਰਾ ਕਿਵੇਂ ਵਰਤਦਾ। ਤੁਸੀਂ ਦੇਖੋ ਜਿਹੜਾ ਵਰਤਾਰਾ ਉਹ ਕੀਤਾ ਜਾਂਦਾ, ਪੁਲਿਸ ਨੇ ਇੱਕ ਸਿਸਟਮ ਫਿੱਟ ਕੀਤਾ ਲਾਧੂਕਾ ਸਾਹਿਬ, ਤੁਸੀਂ ਦੇਖੋ ਵੀ 65-70 ਤੋਂ ਬਾਅਦ ਉਹਨਾਂ ਨੇ ਕੀ ਕੀਤਾ। ਪੁਲਿਸ ਤਾਂ ਜੀ, ਪੁਲਿਸ ਦਾ ਵਿਚਾਰੀ ਦਾ ਕੋਈ ਕਸੂਰ ਨਹੀਂ, ਇਹ ਤਾਂ ਜੀ ਪੋਲੀਟੀਕਲ ਬੰਦਿਆਂ ਦੀ ਗੇਮ ਹੈ, ਸਰਕਾਰ ਦੇ ਹੱਥੇ ਪੁਲਿਸ ਬੱਝੀ ਹੁੰਦੀ ਹੈ ਤਾਂ ਕਰਦੇ। ਨਹੀਂ, ਬੱਝੀ ਨਹੀਂ ਹੁੰਦੀ। ਤੁਹਾਨੂੰ ਕੋਈ ਉਹ ਘਰੇ ਨਹੀਂ ਭੇਜ ਦੇਣਗੇ, ਤੁਹਾਡੀਆਂ ਤਨਖਾਹਾਂ ਨਹੀਂ ਰੋਕ ਦੇਣਗੇ। ਤੁਸੀਂ ਇਹ ਕਹੋ ਕਿ ਅਸੀਂ ਚੰਗੀਆਂ ਪੋਸਟਾਂ ਲੈਣ ਦੇ ਲਈ ਇਹਨਾਂ ਦੇ ਹੱਥਾਂ ਦੀ ਕਠਪੁਤਲੀ ਬਣਦੇ ਹਾਂ।
ਕੀ ਇਸ ਤਰ੍ਹਾਂ ਹੁੰਦਾ?
ਬਿਲਕੁਲ ਇਸੇ ਤਰ੍ਹਾਂ ਹੁੰਦਾ। ਇਹਨਾਂ ਨੂੰ ਪਤਾ ਹੈ ਵੀ ਜਦੋਂ ਹੈੱਡ ਆਫਿਸ ਦੇ ਵਿੱਚ ਛੋਟੇ ਛੋਟੇ ਕਮਰਿਆਂ ਦੇ ਵਿੱਚ ਬਹਿਣਾ ਕਿੰਨਾ ਔਖਾ। ਇਹ ਕਿਉਂ ਹਮੇਸ਼ਾ ਜ਼ਿਲ੍ਹੇ ਲੈਣ ਦੇ ਲਈ ਤਰਸਦੇ ਹੈ? ਕਿਉਂ ਇਹਨਾਂ ਨੂੰ ਹੁੰਦਾ ਵੀ ਅੱਛੀਆਂ ਸੀਟਾਂ ਤੇ? ਤੁਸੀਂ ਇੱਕ ਚੀਜ਼ ਲਾਧੂਕਾ ਸਾਹਿਬ, ਮੈਂ ਤੁਹਾਨੂੰ ਕਹੂੰਗਾ ਜ਼ਰੂਰ ਇਸ ਚੀਜ਼ ਦੇ ਉੱਤੇ ਉਹ ਕਰਿਓ, ਪੰਜਾਬ ਪੁਲਿਸ ਰੂਲਸ ਹੈ ਜਿਹੜੇ, ਉਹ ਇਹਨਾਂ ਦੀਆਂ ਪੁਲਿਸ ਅਫਸਰਾਂ ਦੀਆਂ ਤੇ ਮੁਲਾਜ਼ਮਾਂ ਦੀਆਂ ਬਦਲੀਆਂ ਬਾਰੇ ਕੀ ਕਹਿੰਦੇ ਆ। ਇੱਕ ਮੁਲਾਜ਼ਮ ਕੋਈ ਵੀ ਹੈ ਜਿਹੜਾ ਜੀਓ ਰੈਂਕ ਦਾ ਬੰਦਾ, ਗਜ਼ਟਿਡ ਆਫੀਸਰ ਹੈ, ਉਹ 3 ਸਾਲ ਤੋਂ ਵੱਧ ਕਿਸੇ ਵੀ ਇੱਕ ਜ਼ਿਲ੍ਹੇ ਦੇ ਵਿੱਚ ਰਹਿ ਨਹੀਂ ਸਕਦਾ। ਜਿਹੜਾ ਛੋਟਾ ਮੁਲਾਜ਼ਮ ਹੈ, ਆਪਾਂ ਕਹਿ ਦਿੰਦੇ ਆ ਵੀ ਸਿਪਾਹੀ ਤੋਂ ਲੈ ਕੇ ਇੰਸਪੈਕਟਰ ਲੈਵਲ ਤੱਕ ਦਾ, ਉਹ 10 ਸਾਲ ਤੋਂ ਵੱਧ ਸਰਵਿਸ ਨਹੀਂ ਕਰ ਸਕਦਾ ਇੱਕ ਜ਼ਿਲ੍ਹੇ ਦੇ ਵਿੱਚ। ਠੀਕ ਹੈ? ਹੁੰਦਾ ਕੀ ਹੈ ਜੀ, ਇੱਕ ਸਿਪਾਹੀ ਭਰਤੀ ਹੋ ਕੇ, ਏਐਸਆਈ ਭਰਤੀ ਹੋ ਕੇ ਆਪਦੀ ਰਿਟਾਇਰਮੈਂਟ ਵੀ ਉਸੇ ਜ਼ਿਲ੍ਹੇ ਦੇ ਵਿੱਚੋਂ ਕਰ ਜਾਂਦਾ। ਇਹਦੇ ਤੇ ਇਹ ਕਿਉਂ ਹੁੰਦਾ, ਤੁਹਾਨੂੰ ਕੀ ਲੱਗਦਾ? ਇਹ ਕਿਵੇਂ ਦੇਖੋ ਬਦਲੀਆਂ ਦੇ ਰੂਲ ਕਿਉਂ ਬਣੇ ਸੀ? ਵੀ ਲਿੰਕ ਨੂੰ ਤੋੜਨਾ। ਚਾਹੇ ਦੇਖੋ ਸਾਡੇ ਕੁੰਵਰ ਵਿਜੇ ਪ੍ਰਤਾਪ ਜੀ ਬੋਲੇ ਆ, ਹੋਰ ਜਿਹੜੇ ਇਮਾਨਦਾਰ ਅਫਸਰ ਹੈ ਉਹ ਵੀ ਬੋਲਦੇ ਆ ਕਿ ਯਾਰ ਇਹ ਬਦਲੀਆਂ ਵਾਲਾ ਸਿਸਟਮ ਜਾਰੀ ਰੱਖਣਾ ਜ਼ਰੂਰੀ ਹੈ। ਇੱਕ ਬੰਦਾ 25 ਤੋਂ 32 ਸਾਲ ਸਰਵਿਸ ਕਰਦਾ ਜੀ, 34 ਸਾਲ ਸਰਵਿਸ ਕਰ ਲੈਂਦਾ। ਉਹਦੇ ਵਿੱਚ ਕੀ ਹੁੰਦਾ, ਜੇ ਆਪਾਂ ਡੇਢ ਡੇਢ, 23 ਜ਼ਿਲ੍ਹੇ ਆਪਣੇ, ਡੇਢ ਡੇਢ ਦੋ ਦੋ ਸਾਲ ਵੀ ਲਵਾਈਏ, ਮੈਂ ਕਹਿੰਦਾ ਇੱਕ ਜ਼ਿਲ੍ਹੇ 'ਚ ਦੂਸਰੀ ਵਾਰ ਉਹਨਾਂ ਨੂੰ ਜਾਣ ਦੀ ਲੋੜ ਹੀ ਨਹੀਂ। ਪਰ ਨਹੀਂ।
ਅਫਸਰਾਂ ਦੇ ਜਿਹੜੇ ਚਹੇਤੇ ਹੁੰਦੇ ਆ, ਜਿਨ੍ਹਾਂ ਦੀਆਂ ਪਸੰਦੀਦਾ ਸੀਟਾਂ ਹੁੰਦੀਆਂ, ਜਿਹੜੇ ਕੋਈ ਗੈਂਗਸਟਰਾਂ ਨਾਲ ਹੈ, ਨਸ਼ਾ ਤਸਕਰਾਂ ਨਾਲ ਹੈ, ਜਿਹੜੇ ਸਬੰਧ ਹੁੰਦੇ ਆ, ਉਹ ਬੰਦੇ ਜਿਹੜੇ ਆ ਉਹ ਆਪਦੀਆਂ ਕਦੇ ਬਦਲੀਆਂ ਹੋਣ ਹੀ ਨਹੀਂ ਦਿੰਦੇ। ਜਿਵੇਂ
ਜਦੋਂ ਪੁਲਿਸ ਦੇ ਉੱਤੇ ਸਵਾਲ ਉੱਠਦਾ ਨਾ ਤੇ ਉਧਰੋਂ ਦਫ਼ਤਰ ਹੈੱਡਕੁਆਟਰ ਤੋਂ ਜਾਂ ਡੀਜੀਪੀ ਸਾਹਿਬ ਵੱਲੋਂ ਇੱਕ ਬਿਆਨ ਆਉਂਦਾ ਕਿ ਜ਼ਿਆਦਾ ਨਾ ਪੁਲਿਸ ਤੇ ਸਵਾਲ ਚੁੱਕੋ, ਮੋਰਾਲ ਡਾਊਨ ਹੋ ਜਾਂਦਾ ਪੁਲਿਸ ਦਾ।
ਪੁਲਿਸ ਦਾ ਮੋਰਾਲ ਡਾਊਨ ਹੋ ਜਾਂਦਾ ਤੇ ਜਿਹੜਾ ਪੁਲਿਸ ਸਮਾਜ ਸੇਵੀਆਂ ਦਾ, ਪੰਜਾਬੀਆਂ ਦਾ, ਜਿਹੜਾ ਪੰਜਾਬ ਦੇ ਲਈ ਲੋਕ ਬੋਲਦੇ ਆ, ਉਹਨਾਂ ਦਾ ਮੋਰਾਲ ਡਾਊਨ ਕਰਦੀ ਹੈ। ਮਾਲਵਿੰਦਰ ਮਾਲੀ ਦੇ ਨਾਲ ਜਿਹੜਾ ਕਾਂਡ ਕੀਤਾ ਗਿਆ, ਪਰਚਾ ਸੀ ਇੱਕ 7 ਸਾਲ ਤੋਂ ਥੱਲੇ, 41 ਏ ਕੀ ਕਹਿੰਦੀ ਹੈ ਤੁਹਾਨੂੰ? ਅਰੁਣੇਸ਼ ਕੁਮਾਰ ਦੀਆਂ ਤੁਸੀਂ ਗਾਈਡਲਾਈਨਸ ਪੜ੍ਹੋ ਕੀ ਨੇ, ਠੀਕ ਹੈ, ਉਹਦੇ ਵਿੱਚ ਸਾਫ਼ ਕਿਹਾ ਗਿਆ 7 ਸਾਲ ਤੋਂ ਥੱਲੇ ਉਹਦੇ ਵਿੱਚ ਤੁਹਾਨੂੰ ਚੱਕਣ ਦੀ ਲੋੜ ਨਹੀਂ। ਪਰ ਇਹ ਕਹਿੰਦੇ ਨਹੀਂ ਨਹੀਂ ਨਹੀਂ, ਜਿਹੜਾ ਮਾਲਵਿੰਦਰ ਮਾਲੀ ਹੈ ਜੇ ਇਹ ਬਾਹਰ ਰਹਿ ਗਿਆ ਪੰਜਾਬ ਦੇ ਵਿੱਚ ਪਤਾ ਹੀ ਨਹੀਂ ਕੀ ਹੋ ਜਾਊਗਾ, ਪਤਾ ਹੀ ਨਹੀਂ ਉਹਦੇ ਕੋਲੋਂ ਕੀ ਇਹਨਾਂ ਨੇ ਇਹੋ ਜਿਹਾ ਰਿਕਵਰ ਕਰਨਾ ਸੀ ਜਿਹੜਾ ਉਹਦੀ ਅਰੈਸਟ ਜ਼ਰੂਰੀ ਸੀ। ਫਿਰ ਰਾਤ ਨੂੰ ਉਹਨੂੰ ਅਰੈਸਟ ਕੀਤਾ ਗਿਆ। ਇੱਕ ਸੀਨੀਅਰ ਸਿਟੀਜ਼ਨ ਬੰਦਾ, 65-70 ਸਾਲ ਦੀ ਉਮਰ ਹੋਊ ਮਾਲਵਿੰਦਰ ਮਾਲੀ ਜੀ ਦੀ, ਤੁਸੀਂ ਦੱਸੋ ਮੈਨੂੰ ਇਹੋ ਜਿਹਾ ਕੀ ਹੋ ਗਿਆ ਸੀ ਜਿਹੜਾ ਉਹਨਾਂ ਨੂੰ ਇਹ ਅਰੈਸਟ ਕਰਨਾ ਪਿਆ? ਮੋਰਲ ਡਾਊਨ ਹੁੰਦਾ। ਅੱਛਾ, ਇਹਨਾਂ ਦੀ ਇਹੀ ਤਾਂ ਖੇਡ ਹੈ। ਮੈਂ ਜਿਹੜਾ ਤੁਹਾਨੂੰ ਕਹਿੰਦਾ ਵੀ ਇੱਕ ਸਿਸਟਮ ਬਣਾਇਆ ਗਿਆ ਜਿਹਦੇ ਵਿੱਚ ਆਪਦੇ ਚਹੇਤਿਆਂ ਵੱਲੋਂ ਜਿਹੜੀ ਇੱਕ ਪਬਲਿਕ ਦੇ ਵਿੱਚ ਗੱਲ ਲਿਜਾਈ ਗਈ ਕਿ ਯਾਰ ਜਿਹੜੀ ਪੁਲਿਸ ਹੈ ਨਾ, ਪੁਲਿਸ ਤਾਂ ਸਟੇਟ ਦੀ ਗੁਲਾਮ ਹੁੰਦੀ ਹੈ। ਸਟੇਟ ਦੀ ਗੁਲਾਮ ਨਹੀਂ, ਤੁਸੀਂ ਕਹੋ ਚੰਗੀਆਂ ਸੀਟਾਂ, ਚੰਗੇ ਅਹੁਦਿਆਂ ਦੀ ਭੁੱਖ ਦੇ ਵਿੱਚ ਤੁਸੀਂ ਲੀਡਰਾਂ ਦੀਆਂ ਮਣਾਈਆਂ ਕਰਦੇ ਹੋ ਤਾਂ ਕਿ ਜਿਹੜਾ ਲੋਕਾਂ ਦੇ ਉੱਤੇ ਝੂਠੇ ਸੱਚੇ ਪਰਚੇ ਦੇਣੇ ਆ, ਲੀਡਰ ਦੇ ਏਰੀਏ ਦੇ ਵਿੱਚ ਉਹਦਾ ਦਬਕਾ ਕਾਇਮ ਰੱਖਣਾ, ਉਹਦੇ ਲਈ ਫਿਰ ਜਿਹੜਾ ਵੀ ਕੁਝ ਤੁਹਾਨੂੰ ਕਰਨਾ ਪੈਂਦਾ ਉਹ ਤੁਸੀਂ ਕੁਝ ਕਰਦੇ ਹੋ।
ਫਿਰ ਕੁਝ ਅੜਨ ਵਾਲੇ ਵੀ ਹੁੰਦੇ ਆ, ਫਿਰ ਉਹ ਪੋਸਟ ਨਹੀਂ ਮਿਲਦੀ।
ਹਾਂਜੀ,
ਜੇ ਅੜਨ ਵਾਲੇ ਹੁੰਦੇ ਆ, ਅਫਸਰ ਕਹਿੰਦਾ ਕਿ ਨਹੀਂ।
ਅੜਨ ਵਾਲੇ ਤੁਸੀਂ ਦੇਖ ਲਓ ਜਿਹੜੇ ਇਮਾਨਦਾਰ ਪੁਲਿਸ ਅਫਸਰ ਨੇ, ਮੈਂ ਤੁਹਾਨੂੰ ਐਸੇ ਐਸੇ ਦਿਖਾ ਦਿੰਦਾ ਹਾਈਲੀ ਐਜੂਕੇਟਡ ਬੰਦੇ, ਮਤਲਬ ਜਿਨ੍ਹਾਂ ਨੂੰ ਪੁਲਿਸ ਵੀ ਜਿਨ੍ਹਾਂ ਦੀ ਰਿਸਪੈਕਟ ਕਰਦੀ ਹੈ, ਉਹਨਾਂ ਨੂੰ ਚੱਕ ਕੇ ਖੁੱਡੇ ਲੈਣ ਲਾ ਦਿੰਦੇ ਆ। AIG ਆਪਣੇ ਗੁਰਮੀਤ ਚੌਹਾਨ ਜੀ ਨੇ, ਉਹਨਾਂ ਵਾਲਾ ਇਨਸੀਡੈਂਟ ਤੁਹਾਨੂੰ ਯਾਦ ਹੀ ਹੋਣਾ, ਕਿਉਂ ਉਹਨਾਂ ਨੂੰ SSP ਬਦਲਿਆ ਗਿਆ ਜੀ? ਉੱਥੋਂ ਵਾਲੇ MLA ਨਾਲ ਰੌਲਾ ਪਿਆ, ਚੱਕ ਕੇ ਕੀ ਕੀਤਾ ਉਹਨਾਂ ਨੂੰ ਸਾਈਡ ਲਾਈਨ ਕਰਤਾ। ਉਹ ਤਾਂ ਦੇਖੋ AIG Gurmeet Chauhan ਜੀ ਵਰਗੇ ਬੰਦੇ ਨੇ, ਸਾਡੇ ਵਿਕਰਮ ਬਰਾੜ ਹੈ, ਠੀਕ ਹੈ, ਪੁਲਿਸ ਦੇ ਵਿੱਚ ਹੋਰ ਵੀ ਅਫਸਰ ਨੇ ਜਿਨ੍ਹਾਂ ਦੇ ਉੱਤੇ ਪੰਜਾਬ ਮਤਲਬ ਪਬਲਿਕ ਨੂੰ ਨਹੀਂ, ਤੁਸੀਂ ਕਹਿ ਲਓ ਕਿ ਪੁਲਿਸ ਅਫਸਰਾਂ ਨੂੰ ਵੀ ਮਾਣ ਹੈ ਕਿ ਵਾਕਈ ਸਟੇਟ ਲਈ ਬੰਦੇ ਕਰ ਰਹੇ ਆ ਕੰਮ। ਸਾਨੂੰ ਉਹਨਾਂ ਪੁਲਿਸ ਅਫਸਰਾਂ ਤੇ ਬਿਲਕੁਲ ਮਾਣ ਹੈ ਜਿਹੜੇ ਇਮਾਨਦਾਰੀ ਦੇ ਨਾਲ ਆਪਦੀ ਜਾਨ ਦੀ ਪਰਵਾਹ ਕੀਤੇ ਬਿਨਾਂ ਸਟੇਟ ਦੇ ਲਈ ਕੰਮ ਕਰ ਰਹੇ ਆ। ਤੇ ਸਾਨੂੰ ਮੈਂ ਕਹਿੰਦਾ ਵੀ ਉਹਨਾਂ ਦਾ ਮਾਣ ਸਤਿਕਾਰ ਸਹੀ ਇਹੀ ਹੋਊਗਾ, ਜਿਹੜੀਆਂ ਪੰਜਾਬ ਪੁਲਿਸ ਦੀਆਂ ਕਾਲੀਆਂ ਭੇਡਾਂ ਉਹਨਾਂ ਬਾਰੇ ਖੁੱਲ੍ਹ ਕੇ ਬੋਲੋ। ਤੁਸੀਂ ਮੈਨੂੰ ਇੱਕ ਗੱਲ ਦੱਸੋ ਵੀ ਇਹੋ ਜਿਹਾ ਕੀ ਹੋ ਗਿਆ? SSP ਕਹਿ ਨਹੀਂ ਸਕਦਾ ਸੀ ਸੌਰੀ ਸਰ ਪਰਚਾ ਦੇਤਾ, ਮੈਂ ਨਹੀਂ ਅਰੈਸਟ ਕਰ ਸਕਦਾ, ਸੁਪਰੀਮ ਕੋਰਟ ਦੀਆਂ ਗਾਈਡਲਾਈਨਸ ਨੇ। ਤੇ ਜੇ ਇਹੀ ਕਿਤੇ ਲੀਡਰ ਦੇ ਚਹੇਤੇ ਤੇ ਗਲਤੀ ਨਾਲ ਪਰਚਾ ਦਰਜ ਹੋ ਜਾਂਦਾ, ਪਹਿਲੀ ਗੱਲ ਹੋਣਾ ਨਹੀਂ ਸੀ ਉੱਥੇ। ਇਹਨਾਂ ਨੇ ਕੀ ਕਹਿਣਾ ਸੀਗਾ ਜੀ, ਇਨਵੈਸਟੀਗੇਟਿੰਗ ਆਫੀਸਰ ਜਿਹੜਾ ਜੀ ਉਹ ਸੈਟੀਸਫਾਈ ਨਹੀਂ ਹੈਗਾ ਤੇ ਉਹਦੀ ਤਫਤੀਸ਼ ਚੱਲ ਰਹੀ ਹੈ, ਆਫਟਰ ਤਫਤੀਸ਼ ਪਰਚਾ ਦੇਵਾਂਗੇ। ਤੇ ਜੇ ਪਰਚਾ ਮਜਬੂਰੀ ਵਸ਼ ਦੇਣਾ ਪੈ ਜਾਂਦਾ, ਫਿਰ ਇਹਨਾਂ ਨੇ ਕੋਈ ਨਾ ਕੋਈ ਗਾਈਡਲਾਈਨਸ ਕੱਢ ਲਿਆਉਣੀਆਂ ਸੀ ਵੀ ਨਹੀਂ ਜੀ ਉਹਨਾਂ ਨੂੰ ਅਰੈਸਟ ਨਹੀਂ ਕੀਤਾ ਜਾ ਸਕਦਾ, ਜਾਂ ਜਦੋਂ ਸਾਨੂੰ ਲੋੜ ਹੋਈ ਕਰ ਲਾਂਗੇ।
ਜਿਹੜੀਆਂ ਇਨਵੈਸਟੀਗੇਟਿੰਗ ਆਫੀਸਰ ਦੇ ਕੋਲੇ ਬੇਇੰਤਹਾ ਪਾਵਰਾਂ ਦਿੱਤੀਆਂ ਗਈਆਂ, ਜਿਹਦੇ ਵਿੱਚ ਸੀਆਰਪੀਸੀ ਕਹਿੰਦੀ ਵੀ ਹਾਈ ਕੋਰਟ, ਸੁਪਰੀਮ ਕੋਰਟ ਵੀ ਇੰਟਰਫੇਅਰ ਨਹੀਂ ਕਰਦਾ, ਉਹਨੂੰ ਟਾਈਮ ਬਾਉਂਡ ਨਹੀਂ ਕਰਦੇ, ਉਹਨੂੰ ਡਾਇਰੈਕਸ਼ਨ ਨਹੀਂ ਦਿੰਦੇ, ਉਹਦੇ ਕਰਕੇ ਹੀ ਇਹ ਜਿਹੜਾ ਲਾਧੂਕਾ ਸਾਹਿਬ ਹੈ, ਇਹ ਪਾਵਰ ਦਾ ਉਹਦਾ ਮਿਸਯੂਜ਼ ਕਰਦੇ ਆ। ਮੈਂ ਕਹਿੰਦਾ ਸਾਡੀ ਮਾਨਯੋਗ ਜਿਹੜੀ ਹਾਈ ਕੋਰਟ ਹੈ, ਸਾਡੀਆਂ ਸੁਪਰੀਮ ਕੋਰਟ ਨੇ, ਉਹਨਾਂ ਨੂੰ ਇਹਨਾਂ ਦੇ ਉੱਤੇ ਇਹ ਲਾਅ ਦੇ ਵਿੱਚ ਜਿਹੜਾ ਕੋਈ ਚੇਂਜ ਆਇਆ, ਇਹਦੇ ਪੁਲਿਸ ਦੇ ਉੱਤੇ ਕੰਟਰੋਲ ਕਰਨ ਦੀ ਲੋੜ ਹੈ। ਤੁਸੀਂ ਇੱਕ ਛੋਟੀ ਜਿਹੀ ਗੱਲ ਮੈਨੂੰ ਦੱਸੋ, ਅੱਜ ਤੱਕ ਕਿਸੇ ਆਈਏਐਸ ਆਈਪੀਐਸ ਅਫਸਰ ਨੂੰ ਤੁਸੀਂ ਕੰਟੈਂਪਟ ਦੇ ਵਿੱਚ ਸਜ਼ਾ ਹੁੰਦੀ ਦੇਖੀ ਹੈ?
ਬਿਲਕੁਲ।
ਕੰਟੈਂਪਟਾਂ ਫਾਈਲ ਕਿੰਨੀਆਂ ਹੁੰਦੀਆਂ ਇਹ ਦੇਖੋ। ਇਹਦਾ ਮਤਲਬ ਜਿੰਨੀਆਂ ਕੰਟੈਂਪਟਾਂ ਫਾਈਲ ਹੋ ਰਹੀਆਂ, ਝੂਠੀਆਂ ਫਾਈਲ ਹੋ ਰਹੀਆਂ ਜੀ। ਜਿੱਥੇ ਪੂਰੀ ਤਰ੍ਹਾਂ ਗਿਲਟੀ ਵੀ ਪਾਇਆ ਜਾਂਦਾ ਨਾ ਲਾਧੂਕਾ ਸਾਹਿਬ ਕਿਸੇ ਅਫਸਰ ਨੂੰ, ਉੱਥੇ ਉਹ ਕਹਿੰਦਾ ਅਨਕੰਡੀਸ਼ਨਲ ਅਪੋਲੋਜੀ ਮਾਈ ਲਾਰਡ, ਗੱਲ ਨਿਬੜ ਗਈ। ਇਹਨਾਂ ਦੇ ਹੌਸਲੇ ਕਿਉਂ ਬੁਲੰਦ ਹੋ ਰਹੇ ਹੈ? ਕਿਉਂ ਇਹ ਮਾਨਯੋਗ ਹਾਈ ਕੋਰਟ ਦੇ, ਸੁਪਰੀਮ ਕੋਰਟ ਦੇ ਹੁਕਮਾਂ ਨੂੰ ਛਿੱਕੇ ਟੰਗ ਕੇ, ਸਾਡੀ ਕਾਨੂੰਨ ਵਿਵਸਥਾ ਨੂੰ ਛਿੱਕੇ ਟੰਗ ਕੇ ਜਿਹੜਾ ਇਹ ਲੀਡਰਾਂ ਦੇ ਲਈ ਕੰਮ ਕਰਦੇ ਆ? ਕਿਉਂਕਿ ਇਹਨਾਂ ਨੂੰ ਪਤਾ ਪਹਿਲੀ ਗੱਲ ਕਿਸੇ ਨੇ ਲੜਾਈ ਲੜਨੀ ਨਹੀਂ। ਜੇ ਕੋਈ ਪਾਠਕ ਵਰਗਾ, ਮਾਲੀ ਵਰਗਾ ਲੜਾਈ ਲੜੂਗਾ, ਉਹਦਾ ਐਸਾ ਕਰੈਕਟਰ ਅਸੈਸੀਨੇਸ਼ਨ ਕਰਾਂਗੇ, ਐਸਾ ਝੂਠਾ ਸੱਚਾ ਪਰਚਾ ਦਵਾਂਗੇ, ਉਹ ਆਪਦੇ ਸਮਾਜ ਵਿੱਚ ਮੂੰਹ ਦਿਖਾਉਣ ਜੋਗਾ ਨਾ ਰਵੇ। ਇਹ ਤਾਂ ਮਾਲੀ ਸਾਹਿਬ ਦਾ ਕਿਸਮਤ ਚੰਗੀ ਹੈ ਜੀ। ਇਹ ਤਾਂ ਸਿਰਫ ਇਹਨਾਂ ਦੇ ਕੀ ਕੀਤਾ ਵੀ ਹਿੰਦੂ ਸਿੱਖ ਵਾਲਾ ਪਰਚਾ ਦੇਣ ਦੀ ਕੋਸ਼ਿਸ਼ ਕੀਤੀ, ਸਾਡੇ ਵਰਗੇ ਹਿੰਦੂ ਵੀਰ ਵੀ ਇਹਨਾਂ ਦੇ ਹੱਕ 'ਚ ਖੜੇ ਹੋ ਗਏ। ਇਹਨਾਂ ਦਾ ਤਾਂ ਇਹ ਨਹੀਂ ਪਤਾ ਸੀ ਵੀ ਇਹਦੇ ਘਰੋਂ, ਮਾਲੀ ਘਰੋਂ ਸਾਲਟਾਂ ਮਿਲੀਆਂ ਜੀ, ਮਾਲੀ ਘਰੋਂ ਪਾਕਿਸਤਾਨ ਦੇ ਸਿਮ ਮਿਲ ਗਏ, ਹਾਂਜੀ, ਇਹਨਾਂ ਨੇ ਸਾਡੇ ਉੱਤੇ ਨਹੀਂ ਝੂਠਾ ਪਰਚਾ ਦਿੱਤਾ ਸੀ, ਉਹ ਕਿਵੇਂ ਕਾਨੂੰਨ ਨੂੰ ਛਿੱਕੇ ਟੰਗ ਕੇ ਸਾਨੂੰ ਵੀ ਅਰੈਸਟ ਕੀਤਾ ਗਿਆ ਸੀ, ਤੁਹਾਨੂੰ ਦੱਸ ਹੀ ਨਹੀਂ ਸਕਦੇ।
ਕੁਝ ਵੀ ਹੋ ਸਕਦਾ।
ਇਹ ਤਾਂ ਕਈ ਵਾਰ ਲਾਧੂਕਾ ਸਾਹਿਬ ਨਾਲ ਸੱਚ ਮੰਨੋ, ਇਹ ਜਿਹੜੀ ਪੰਜਾਬ ਸਰਕਾਰ ਹੈ, bhagwant mann ਦੀ ਸਰਕਾਰ ਹੈ, ਤੁਸੀਂ ਨਾ ਕਹਾਵਤ ਸੁਣੀ ਹੋਣੀ ਹੈ ਇੱਕ, ਉਹਦੇ 'ਚ ਇੱਕ ਪਿਓ ਐਡਾ ਮਾੜਾ ਹੁੰਦਾ, ਉਹ ਪੁੱਤ ਨੂੰ ਆਪਦੇ ਨੂੰ ਮਰਦੇ ਵੇ ਨੂੰ ਕਹਿੰਦਾ, ਪੁੱਤ ਮੈਨੂੰ ਨਾ ਪਿੰਡ 'ਚ ਚੰਗਾ ਕਹਾ ਦੀ ਯਾਰ ਕਿਸੇ ਤੋਂ, ਤੇ ਉਦੋਂ ਵੀ ਲੱਛਣ ਮਾੜੇ ਕਰਨ ਲੱਗ ਜਾਂਦਾ। ਕਈ ਵਾਰ ਤਾਂ ਐਂ ਲੱਗਦਾ ਵੀ ਜਿਵੇਂ ਅਕਾਲੀ ਦਲ ਕਾਂਗਰਸ ਦੀਆਂ ਜਿਹੜੀਆਂ ਸਰਕਾਰਾਂ ਨੇ, bhagwant mann ਨੇ ਇਹਨਾਂ ਨਾਲ ਗੱਲ ਨਿਬੇੜ ਲਈ ਯਾਰ ਵੀ ਮੈਂ ਤੁਹਾਨੂੰ ਚੰਗਾ ਕਹਾਉਣਾ। ਇੰਨਾ ਗੰਦ ਕਿਸੇ ਸਰਕਾਰ ਨੇ ਨਹੀਂ ਪਾਇਆ ਜਿੰਨਾ ਇਹ ਪੰਜਾਬ ਦੇ ਵਿੱਚ aam aadmi party ਦੀ ਸਰਕਾਰ ਗੰਦ ਪਾ ਰਹੀ ਹੈ। ਜਿੰਨਾ ਹੰਕਾਰਿਆ ਹੋਇਆ bhagwant mann ਫਿਰਦਾ, ਓਨਾ ਦੇਖੋ ਮੈਂ ਅੱਜ ਤੱਕ ਨਹੀਂ ਦੇਖਿਆ। ਤੁਹਾਨੂੰ ਮੈਂ ਅੱਜ ਵੀ ਅੱਜ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਇਹ ਮੈਂ ਪਹਿਲਾਂ ਵੀ ਆਪਦੀਆਂ ਇੰਟਰਵਿਊਆਂ ਵਿੱਚ ਬੋਲ ਚੁੱਕਿਆ ਕਿ ਜਿੱਦਣ ਹੀ ਅਰਵਿੰਦ ਕੇਜਰੀਵਾਲ ਬਾਹਰ ਆ ਗਿਆ, bhagwant mann ਨੂੰ ਬਦਲੂਗਾ, ਤੇ ਤੁਹਾਡੇ ਸਾਹਮਣੇ ਪ੍ਰੋਸੈਸ ਉਹ ਸ਼ੁਰੂ ਹੋ ਚੁੱਕਿਆ। ਉਹਨਾਂ ਨੂੰ ਸਾਰਾ ਕੁਝ ਪਤਾ ਵੀ ਇਹਨੇ ਕੀ ਕੁਝ ਕੀਤਾ, ਇਹਦੀ ਟੀਮ ਨੇ ਕੀ ਕੁਝ ਕੀਤਾ। ਇਹ ਜਦੋਂ ਗੱਲਾਂ ਖੁੱਲਣਗੀਆਂ ਨਾ ਤੋਂ ਬਾਤ ਦੂਰ ਤਲਕ ਜਾਏਗੀ। ਤਾਂ ਤੁਸੀਂ ਇਹ ਦੇਖੋ ਵੀ ਜਿਹੜੇ ਇਹਨਾਂ ਦਾ ਓਂਕਾਰ ਸਿੰਘ ਰੋੜਾ ਵਾਲੀ ਹੈ, ਉਹ ਤੋਂ ਅਸਤੀਫਾ ਨਹੀਂ ਮੰਗਿਆ ਗਿਆ, ਉਹਨੂੰ ਘਰੇ ਤੋਰਿਆ ਗਿਆ। ਠੀਕ ਹੈ, ਜਦੋਂ ਇਹਨਾਂ ਗੱਲਾਂ ਦੇ ਪਿੱਛੇ ਜਾਵਾਂਗੇ ਬਹੁਤ ਕੁਝ ਖੁੱਲੂਗਾ। ਜਿਹੜਾ ਕਰਪਸ਼ਨ ਦਾ ਵੀ ਇਹਨਾਂ ਲੋਕਾਂ ਨੇ ਸਿਰਾ ਲਾਤਾ ਇਸ ਸਰਕਾਰ ਨੇ। ਤੁਹਾਨੂੰ ਪੰਜਾਬ ਕ੍ਰਿਕਟ ਐਸੋਸੀਏਸ਼ਨ ਦਾ ਚੇਅਰਮੈਨ ਹੈ ਇਹਨਾਂ ਦਾ ਅਮਰਜੀਤ ਮਹਿਤਾ, ਬਠਿੰਡੇ ਉਹਨੇ ਇੱਕ ਰੈੱਡ ਕਰਾਸ ਦੀ ਥਾਂ ਲਈ ਹੈ, ਉਹਦਾ ਵੀ ਜਦੋਂ ਤੁਸੀਂ ਬੋਲੋਗੇ ਤੁਹਾਨੂੰ ਪਤਾ ਲੱਗੂ ਸਰਕਾਰ ਦਾ ਉਹਨੇ ਕੀ ਨੁਕਸਾਨ ਕੀਤਾ। ਇਸੇ ਤਰ੍ਹਾਂ ਉਹਨੇ ਮੋਹਾਲੀ ਦੇ ਵਿੱਚ ਕੀਤਾ, ਉੱਥੇ ਚੁੱਪ ਹੈ। ਮੇਰੀ ਮਹੀਨਾ ਡੇਢ ਮਹੀਨਾ ਹੋ ਗਿਆ ਦਰਖਾਸਤ ਦਿੱਤੀ ਨੂੰ, ਬਠਿੰਡਾ ਪੁਲਿਸ ਕੋਲ ਕਾਰਵਾਈ ਕਰਨ ਦਾ ਟਾਈਮ ਹੀ ਨਹੀਂ।
ਠੀਕ ਹੈ,
ਮਤਲਬ ਦੋਹਰੇ ਮਾਪਦੰਡ ਹੈ, ਕਿਤੇ ਤਾਂ ਕਾਰਵਾਈ ਜਲਦੀ, ਕਿਤੇ ਕਰਨੀ ਨਹੀਂ।
ਦੇਖੋ ਜੀ, ਸਿੰਪਲ ਹੈ, ਉਹਨਾਂ ਦਾ ਮਾਪਦੰਡ ਇੱਕੋ ਹੈ, ਜਾਂ ਤਾਂ ਤੁਸੀਂ ਆਪ ਵੱਲੋਂ ਜਾਂ ਆਪ ਦੇ ਖਿਲਾਫ ਹੋ। ਜੇ ਆਪ ਦੇ ਵੱਲੋਂ ਤਾਂ ਜੋ ਮਰਜ਼ੀ ਕਰੋ, ਪੁਲਿਸ ਤੁਹਾਡੇ ਨਾਲ ਹੈ, ਸਿਸਟਮ ਤੁਹਾਡੇ ਨਾਲ ਹੈ। ਜੇ ਤੁਸੀਂ ਆਪ ਦੀ ਸ਼ਾਨ ਦੇ ਖਿਲਾਫ ਕੋਈ ਗੱਲ ਕੀਤੀ ਹੈ ਤਾਂ ਤੁਹਾਡਾ ਜਿਹੜਾ ਹਸ਼ਰ ਹੈ ਆ ਮਾਲੀ ਵਰਗਾ ਹੋਊਗਾ।
ਬਹੁਤ ਸ਼ੁਕਰੀਆ ਜੀ। ਤਾਂ ਐਡਵੋਕੇਟ ਸੰਦੀਪ ਪਾਠਕ, ਜਿਨ੍ਹਾਂ ਨੇ ਆਪਣੀ ਗੱਲ ਰੱਖੀ ਹੈ ਕਿ ਮੇਰੇ ਹਿੰਦੂ ਹੁੰਦਿਆਂ ਜਾਂ ਸਾਡੇ ਸੰਗਠਨ ਦੇ ਹੁੰਦਿਆਂ ਸਾਡੀ ਤਾਂ ਕੋਈ ਭਾਵਨਾ ਆਹਤ ਨਹੀਂ ਹੋਈ, ਇੱਥੇ ਪੁਲਿਸ ਦਾ ਰੋਲ ਕੀ ਹੈ, ਸ਼ਿਕਾਇਤਕਰਤਾ ਅਮਿਤ ਜੈਨ ਦਾ ਰੋਲ ਕੀ ਹੈ ਜਿਸ ਨੇ ਮਾਲਵਿੰਦਰ ਸਿੰਘ ਮਾਲੀ ਦੇ ਖਿਲਾਫ ਸ਼ਿਕਾਇਤ ਦਿੱਤੀ, ਇਹ ਸਾਰੀਆਂ ਗੱਲਾਂ ਨੇ। ਹੁਣ 1 ਤਰੀਕ ਨੂੰ ਜਦੋਂ ਸੁਣਵਾਈ ਹੋਣੀ ਹੈ ਜਾਂ ਪੇਸ਼ ਕੀਤਾ ਜਾਣਾ ਮਾਲਵਿੰਦਰ ਸਿੰਘ ਮਾਲੀ ਨੂੰ, ਉਦੋਂ ਪਤਾ ਲੱਗੇਗਾ ਕਿ ਇਸ ਦੇ ਵਿੱਚ ਅਦਾਲਤ ਫੈਸਲਾ ਕੀ ਲੈਂਦੀ ਹੈ। ਪਰ ਲੋਕਾਂ ਵੱਲੋਂ ਆਵਾਜ਼ ਆ ਰਹੀ ਹੈ ਕਿ ਮਾਲਵਿੰਦਰ ਸਿੰਘ ਮਾਲੀ ਦੇ ਨਾਲ ਧੱਕਾ ਹੋ ਰਿਹਾ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂ, ABC Punjab, Patiala.